ਆਪਾਂ ਜਾ ਰਹੇ ਹਾਂ ਮੋਟਰਸਾਈਕਲ ਸਪਲੈਂਡਰ ਆਪਣਾ ਛਡਾਉਣ।
ਕਿੱਥੇ ਜਾਣੇ ਆਪਾਂ?
ਇਹ ਪਤਾ ਨਹੀਂ ਵੀਰ, Police ਵਾਲਿਆਂ ਨੇ ਸਮਾਨ ਵੀ ਕੀ ਕੀ ਡਰਦਾ ਹੋਣਾ ਹੁਣ। ਇੱਕ ਚੀਜ਼ ਹੋਰ ਦੱਸਦਾ ਮੈਂ ਤੈਨੂੰ, ਧੂੜ ਵੀ ਲੱਗਣ ਦੇ ਇਹਨਾਂ 'ਚ।
ਨਹੀਂ ਡਲ ਕੇ।
ਯਾਨੀ ਕਿ ਹਜ਼ਾਰਾਂ ਚਾਬੀਆਂ ਦਾ ਗੁੱਛਾ ਆ, ਉਹਨਾਂ ਵਿੱਚ ਇੱਕ ਚਾਬੀ ਆਪਣੀ ਆ, ਉਹ ਨਹੀਂ ਪਤਾ ਹੁਣ ਕਿਹੜੀ ਆ। ਇੰਜਨ ਨੰਬਰ ਸਾਲਾ ਹੈ ਕਿੱਥੇ ਆ? ਲੰਮੇ ਪਾ ਦੇ ਯਾਰ, ਠਾਂ ਅੱਗੇ ਬੜੇ ਸੁੱਤਰੇ ਆ ਭੈਣ ਚੋਦ। ਲੱਭ ਗਿਆ, ਲੱਭ ਗਿਆ, ਇਹਨੂੰ ਲੰਮੇ ਪਾ। ਇਹੋ ਜਿਹਾ ਵੀਰ ਗੱਲ ਹੈਗੀ, 2020 ਦਾ ਗਵਾਚਾ ਆ, 3 ਸਾਲ ਹੋ ਗਏ ਆ, ਹਵਾ ਨਹੀਂ ਨਿਕਲੀ।
ਪਾ ਦੇ ਲੰਮੇ। ਲਾਡੀ ਪੈ ਜੇ। ਹੁਣ ਆਪਾਂ ਕੱਢਣੇ ਆ ਤੇਲ।
ਵਾਹ ਤੇਰੇ, ਤੈਨੂੰ ਡੀਕਣ ਆ ਤੂੰ ਪਹਿਲਾਂ ਤੂੰ ਪਾ ਪਰੇ ਉਹਦੀ।
ਮੈਂ ਉੱਥੇ ਡੀਕਣ ਡਿਆ, ਮੈਂ ਨਹੀਂ ਉੱਥੇ ਆਓਗੇ।
Mix, mix, mixing in the house.
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਜਾ ਰਹੇ ਹਾਂ ਮੋਟਰਸਾਈਕਲ ਸਪਲੈਂਡਰ ਆਪਣਾ ਛਡਾਉਣ। ਕਾਫੀ ਉਹ 3-4 ਸਾਲਾਂ ਤੋਂ ਵਿਚਾਰਾ ਥਾਣੇ ਲੱਗਾ ਸੀ, ਚੋਰੀ ਹੋਇਆ ਸੀ, ਲੱਭ 15 ਦਿਨ ਚ ਗਿਆ ਸੀ, ਪਰ ਕਿਸੇ ਕਾਰਨਾਂ ਕਰਕੇ ਆਪਣਾ ਵੀ ਟਾਈਮ ਨਹੀਂ ਲੱਗਾ। ਤੇ ਹੁਣ ਆਪਾਂ ਮੋਟਰਸਾਈਕਲ ਦੀ ਰਿਹਾਈ ਕਰਵਾਉਣ ਜਾ ਰਹੇ ਹਾਂ, ਜ਼ਮਾਨਤ ਕਰਾਉਣ ਜਾ ਰਹੇ ਹਾਂ। ਪੇਪਰ ਆਪਣੇ ਕੋਲ ਹੈ, ਰੈਡੀ ਆ ਸਾਰਾ ਕੁਝ। ਥਾਣੇ ਚੱਲੇ ਆ ਹੁਣ, ਵੇਖੋ ਅੱਗੇ Police ਵਾਲੇ ਕੀ ਕਹਿੰਦੇ ਆ, ਦਿੰਦੇ ਆ ਜਾਂ ਨਹੀਂ ਦਿੰਦੇ ਜੀ। ਵੇਖੋ, ਕਰਦੇ ਆ ਗੱਲ, ਗੱਲ ਕਰਕੇ ਫਿਰ ਮਿਲਦੇ ਆ ਦੁਬਾਰਾ।
ਹਾਂਜੀ, ਕਿੱਥੇ ਜਾਣੇ ਆਪਾਂ?
ਮੈਂ ਉਹਦਾ ਵਿਚਾਰੇ ਦਾ ਮਿੰਨਤ ਤਰਲਾ ਮਾਰ ਕੇ ਹੁਣ ਮਾੜਾ ਜਿਹਾ ਕਢਾ ਲਈਏ ਉਹਨੂੰ। ਤੇ ਹਾਰ ਦੇ ਭਰਾਵਾ ਨੂੰ ਹਾਰ ਦੇ ਲਿਆ ਸਮਾਂ ਪੂਰਾ ਐ ਟਿਪ ਟਾਪ।
ਮੇਰੇ ਘਰ ਦੇ ਵੀ ਆਂਦੇ ਨੇ ਕੀ ਕਾਂਡ ਕੀਤਾ ਈ।
ਹਾਂ, ਇਹਨਾਂ ਦਾ ਮੈਂ ਹੁਣ ਨਹੀਂ ਚਾਹੁੰਦਾ, ਚਲੋ ਵੇਖਦਾ ਗੱਲ ਕਰਕੇ, ਚਲੋ ਵੇਖਦਾ ਮੈਂ ਗੱਲ ਕਰਕੇ। ਅੱਛਾ, ਮਿੰਨੀ ਭਾਈ ਨੂੰ ਮਿਲਣਾ ਆਪਾਂ।
ਹੁਣ ਅਸੀਂ ਫੋਟੋ ਕਾਪੀ ਕਰਾਉਣ ਆਏ ਆ। ਇਹ ਇੱਥੇ ਕਿੱਥੇ ਕਿੱਥੇ ਹੋਣੀ ਫੋਟੋ? ਚੱਲ ਪੁੱਛ ਇਹਨਾਂ ਨੂੰ।
ਪਤਾ ਨਹੀਂ ਵੀਰ, Police ਵਾਲਿਆਂ ਨੇ ਸਮਾਨ ਵੀ ਕੀ ਕੀ ਡਰਦਾ ਹੋਣਾ ਹੁਣ।
ਇਹ ਕਿੱਧਰ ਨੂੰ ਵੇਖਣਾ ਹੈ?
ਜੀ ਤੁਸੀਂ ਉਧਰਲੀ ਲਾਈਨ, ਤੁਸੀਂ ਉਧਰਲੀ ਲਾਈਨ 'ਚ ਹੈ।
ਨੰਬਰ ਕਿੰਨਾ ਸਰ ਜੀ? ਨੰਬਰ?
ਨੰਬਰ ਦਾ ਨਹੀਂ ਹੋਣਾ ਚਾਹੀਦਾ, 188/21, ਇੰਨਾ ਯਾਦ ਰੱਖੀ।
ਠੀਕ ਆ।
ਉਹਦੇ ਹੈਡ ਤੇ ਲਿਖਿਆ ਹੋਣਾ ਜਾਂ ਸ਼ੀਟ ਤੇ ਲਿਖਿਆ ਹੋਣਾ ਤੇ ਜਾਂ ਟੈਂਕੀ ਤੇ ਲਿਖਿਆ ਹੋਣਾ ਵੀਰ। ਆਹੋ, ਉਹ ਤੇ ਪਤਾ ਮੈਨੂੰ। ਇੱਕ ਚੀਜ਼ ਹੋਰ ਦੱਸਦਾ ਮੈਂ ਤੈਨੂੰ, ਧੂੜ ਵੀ ਲੱਗਣ ਦੇ ਇਹਨਾਂ 'ਚ ਹਨਾ। ਸ਼ੌਕਰ ਪ੍ਰਿੰਟ ਜਿਹਾ ਆਇਆ ਸੀ।
ਵੀਰ ਜੀ, ਵੀਡੀਓ ਬੰਦ ਕਰੋ ਤੇ ਲੱਭ ਗਿਆ।
ਲਾਲ ਰੰਗ ਆ।
ਉਹ ਨਹੀਂ ਨਹੀਂ, ਕਾਲਾ।
ਤੈਨੂੰ ਮੋਟਰਸਾਈਕਲ ਦਾ ਰੰਗ ਵੀ ਭੁੱਲ ਗਿਆ।
3 ਸਾਲ ਤੇ ਹੋ ਗਏ ਰੰਗ ਕੀ ਮੋਟਰਸਾਈਕਲ ਭੁੱਲ ਗਿਆ ਮੈਨੂੰ ਕਿਹੜਾ ਸੀ। ਇੱਦਾਂ ਕਿੱਦਾਂ ਲੱਭੂਗਾ? ਆਹ ਲਿਖਿਆ 21 ਬੜਾ।
ਆਪਣੇ ਸ਼ੌਂਕਰ ਪ੍ਰਿੰਟਡ ਹੀ, ਜਿੱਦਾਂ ਉਹ ਡੱਬੀਆਂ ਜਿਹੀਆਂ ਪਈਆਂ ਹੁੰਦੀਆਂ।
ਹਾਂ, ਉੱਡ ਗਿਆ ਨਾ ਹੁੰਦੇ ਯਾਰ।
ਆਹੋ,
ਇੱਥੇ ਕਿਤੇ ਵਿਖਾਇਆ ਸੀ ਉਹਨੇ ਭਾਊ ਨੇ ਮੈਨੂੰ। ਉੱਤੇ ਪੈ ਗਏ ਸੀ।
ਉਹ ਵੀ ਸ਼ਿਕਾਰੀ ਵੀ ਰੱਖੇ ਹੀ।
ਸ਼ਿਕਾਰੀ ਵੀ ਰੱਖੀ ਜਾਂਦਾ। ਨਹੀਂ ਲੱਭਾ।
163 ਬਟਾ 20 ਆ ਇੱਧਰ।
ਇੱਕ ਵੀਰ ਜੀ, ਆਪਾਂ ਨੂੰ ਚਾਹੀਦਾ 188 ਬੜਾ ਠੀਕ। ਲੱਗਣ ਦਾ ਕੋਈ ਮਤਲਬ ਨਹੀਂ ਆਪਾਂ ਨੂੰ।
ਆਹ ਤਾਂ ਹੁਣ ਝਾੜੀਆਂ ਵੀ ਚੜੀ ਜਾਂਦੀ।
ਚੜ ਜਾਂਦੇ ਉਹਦੇ ਤੇ।
ਚਲੋ।
ਹੈ ਭਰਾ ਭਾਜੀ, ਇੱਧਰ ਦੇਖਿਓ, ਮੁੱਛ ਨੂੰ ਵੱਟ ਨਾ ਹੋਵੇ।
ਹਾਂਜੀ।
ਅੱਖਾਂ ਨੂੰ ਮਾਟੀ ਵਾਟਿਆ। ਮੋਟਰਸਾਈਕਲ ਤੇ ਲੱਭ ਲਈਏ, ਮੈਂ ਅਗਲੇ ਨੇ ਸ਼ਿਕਾਰੀ ਵੀ ਰੱਖੇ ਗੁਰੂਆ।
ਯਾਰ, ਇਹ ਨਹੀਂ ਆਪਣਾ ਹੋ ਸਕਦਾ, ਇਹਨੂੰ ਸਾਲਾ ਨਵਾਂ ਜਿਹਾ ਆਪਣਾ ਥੋੜਾ ਜਿਹਾ।
ਉਹਨੂੰ ਸਾਲੇ ਮਿਲ ਗਿਆ ਨਵਾਂ।
ਆਪਣਾ ਸੈਲਫ ਸਟਾਰਟ ਹੀ,
ਉਹ ਮੈਂ ਕਰਦਾ ਤੁਹਾਨੂੰ ਇੱਕ ਲੱਭਾ ਹੈਗਾ, ਵੇਖੋ 188 ਬੜਾ 21 ਲਿਖਿਆ ਤਾਂ ਹੈਗਾ ਉਹਤੇ, ਪਰ ਇਹ ਆਪਣਾ ਨਹੀਂ ਹੁੰਦਾ। ਕਰਦਾ ਮੈਂ ਤੁਹਾਨੂੰ ਯਾਰ, ਆਪਣੇ ਦਾ ਪਤਾ ਕੀ ਚੱਕਰ ਸੀ? ਆਪਣੇ ਦਾ ਪ੍ਰਿੰਟ ਸੀ।
ਨਾਲੇ ਸੈਲਫ ਹੈਗੀ ਇਹਨੂੰ।
ਇਹਨੂੰ ਨਾ ਮੇਰੀ ਗੱਲ ਸੁਣ, ਗੱਲ ਸੁਣ, 2 ਮਿੰਟ ਮਾੜਾ ਜਿਹਾ। ਉਹ ਵੀਡੀਓ ਚੱਲਣ ਡਈ ਆ।
ਗਾਲ ਜੀ ਨਹੀਂ ਦੇਣੇਗਾ।
ਤੇ ਆਹ ਹੁਣ ਆਰਸੀ ਇਹਦਾ ਆਹ ਚੈਸੀ ਨੰਬਰ ਵੀ ਠੀਕ ਹੈ, 19442। ਤੇ ਲੈ ਪੰਜਾਬ Police ਲੱਭ ਕੇ ਵੀ ਲੱਭਣਾ ਮੈਂ ਆਪ ਤੇ। ਮੈਂ ਦੱਸਿਆ ਨਾ, ਇਹ ਨਹੀਂ ਹੈ, ਇਹ ਨਹੀਂ ਆ।
ਨੰਬਰ ਇੱਥੇ ਹੋ ਰਿਹਾ।
ਆਰਸੀ ਵਿਖਾਈ। ਨੰਬਰ ਤੇ ਹੋਰ ਹੀ ਹੋਣਾ ਵਾ, ਨੰਬਰ ਚੋਰੀ ਦਾ ਉਹਨਾਂ ਅਸਲੀ ਰੰਗ ਥੋੜ੍ਹੀ ਘੁੰਮਣਾ ਸੀ। ਇਹ ਨਹੀਂ ਆ, ਇਹ ਨਹੀਂ ਆ ਸ਼ੁਰੂ।
ਇਹ ਹੁਣ ਉਹਨਾਂ ਨਾਲ ਗੱਲ ਕਰੀਏ,
ਹੈ 188 ਬੜਾ ਇੱਕ ਹੀ ਹੈ, ਪਰ ਇਹ ਨਹੀਂ ਮੈਂ
ਉਹਨਾਂ ਨਾਲ ਗੱਲ ਕਰੀਏ।
ਜਾਂ ਤੇ 84 ਨੰਬਰ ਪੂਰਾ ਵੇਖਣਾ ਪੈਣਾ ਆਪਾਂ ਨੂੰ।
ਜਾਂ ਪਰ ਆਪ ਗੱਲ ਕਰ ਕਹਿੰਦਾ ਭਾਜੀ 188 ਬੜਾ ਇੱਕ ਹੀ ਇਹੋ ਜਿਹਾ, ਪਰ ਚੈਸੀ ਨੰਬਰ ਸੇਮ ਨਹੀਂ ਹੈਗਾ। ਬਾਈ ਆਨੂੰ ਘੇਰ ਕੇ ਬੈਠ ਰਹਿਣਾ ਤੁਸੀਂ ਚੋਰੀ ਦਾ। ਲੱਭ ਯਾਰ ਅਭੀ 2 ਮਿੰਟ ਵੀਰ ਜੀ ਬੰਦ ਕਰ ਲਓ, ਲੱਭੋ ਤੁਸੀਂ।
ਕੁਛ ਨੀ ਹੁੰਦਾ, ਲੱਭੋ ਤੁਸੀਂ, ਮੈਂ ਤੇ ਤੁਹਾਡੇ ਨਾਲ ਆਇਆ।
ਫਿਰ ਲੱਭਣ ਦੇ ਚੱਕਰ 'ਚ ਲਿਆਂਦਾ ਲੈ, ਅਸੀਂ ਦੋਵਾਂ ਨੇ ਵੀ ਜਾਣਾ ਸੀ।
ਇੰਜਨ ਨੰਬਰ ਸਾਲਾ ਹੈ ਕਿੱਥੇ ਆ? ਲੰਮੇ ਪਾਰੇ ਯਾਰ, ਠਾਂ ਅੱਗੇ ਬੜੇ ਸੁੱਤ ਰਹੇ ਭੈਣ ਚੋਦ।
ਤੇ ਗਾਲੀ ਨਹੀਂ ਦੇਣੇਗਾ। ਗਾਲੀ ਕਿਹਨੂੰ ਕੱਢੀ ਓਏ?
ਮੇਰਾ ਨਾਗਲ ਪਾ ਅੱਗੇ ਮੋਟਰਸਾਈਕਲ ਨਹੀਂ ਲੱਭਣ ਡਿਆ। ਓਏ ਇਹਦਾ ਇੰਜਨ ਨੰਬਰ ਕਿੱਥੇ ਹੁੰਦਾ ਯਾਰ?
ਮਕੈਨਿਕਾਂ ਨੂੰ ਫੋਨ ਲਾਈਏ।
ਮੈਂ ਨੂੰ ਛੱਡ, ਇੰਜਨ ਨੰਬਰ ਕਿੱਥੇ ਦਾ?
ਉਹ ਮੋਟਰਸਾਈਕਲ ਦੇ ਹਾਲ ਵੇਖੋ। ਕਿੰਨੇ ਡਾਲੋਗੇ?
ਯਾਨੀ ਕਿ ਹਜ਼ਾਰਾਂ ਚਾਬੀਆਂ ਦਾ ਗੁੱਛਾ ਆ, ਉਹਨਾਂ ਵਿੱਚ ਇੱਕ ਚਾਬੀ ਆਪਣੀ ਆ, ਉਹ ਨਹੀਂ ਪਤਾ ਹੁਣ ਕਿਹੜੀ ਆ।
ਠੀਕ ਹੈ।
ਯਾਰ ਵੇਖੀ ਓਏ, ਨੈਟ ਤੇ ਵੇਖੀ ਤਾਂ ਇਹਦਾ ਇੰਜਨ ਨੰਬਰ ਕਿੱਥੇ ਲਿਖਿਆ ਹੁੰਦਾ?
ਕਿਆ ਗੁੰਡਾ ਬਣੇਗਾ ਰੇ ਤੂੰ?
ਏਜੰਸੀ ਵਾਲਾ ਬਣੇਗਾ ਰੇ ਤੂੰ ਹਨਾ, ਏਜੰਸੀ 'ਚ ਕੰਮ ਵੀ ਕਰਕੇ ਇੱਕ ਉਹ ਨਹੀਂ ਪੱਲੇ ਪੈਂਦੇ ਆ। ਵੇਖ ਯਾਰ, ਮੈਨੂੰ ਤੇ ਆਹੀ ਲੱਗਣ ਡਿਆ ਈ।
ਰੱਬ ਜੀ।
ਇਹੋ ਜਿਹੇ ਦਾ ਨੰਬਰ
ਹੈਂ?
ਮਾਮਾ ਲੱਭੋ ਯਾਰ, ਕੀ ਕਰਦੇ?
ਕਿਆ ਗੁੰਡਾ ਬਣੇਗਾ ਰੇ ਤੂੰ?
ਲੱਭ ਗਿਆ, ਲੱਭ ਗਿਆ, ਲੱਭ ਗਿਆ। ਇਹਨੂੰ ਲੰਮੇ ਪਾ, ਲੰਮੇ ਪਾ ਇਹਨੂੰ ਉਧਰ ਨੂੰ ਪਰਲੇ ਪਾਸੇ ਲੰਮੇ ਪਾ। ਨਹੀਂ ਨਹੀਂ ਖਰਾਨ ਥੋੜੀ ਜਿਹੀ ਲੈ ਲੈ। 14 7 ਇਹੋ ਜਿਹਾ ਵੀਰ ਆਹ ਹੀ ਥੱਲੇ ਯਾਰ।
ਪਾ ਦੇ ਲੰਮੇ। ਕਿੱਥੇ ਆ? 2 ਮਿੰਟ ਵਿਖਾਓ ਖਾ।
ਵੀਰ ਜੀ, ਇੰਜਨ ਨੰਬਰ ਇੱਥੇ ਹੁੰਦਾ ਜੀ, ਆਹ ਗੇਅਰ ਦੇ ਲੀਵਰ ਦੇ ਥੱਲੇ।
ਸ਼ੋ ਮੀ। ਏ 2 ਮਿੰਟ। ਓਕੇ।
ਮਹਾ ਲੱਭਿਆ ਉਸਤਾਦ ਜੀ। ਕੰਡੀਸ਼ਨ ਓਕੇ ਆ। ਮੇਰਾ ਇਰਾਦਾ ਇਹ ਹਾਰਲੇ ਬਣਾਉਂਦਾ, ਪਰ ਹੁਣ ਨਹੀਂ ਇਰਾਦਾ, ਹੁਣ ਇਹਨੂੰ ਇਰਾਦਾ ਸਿੰਪਲ ਰੱਖਾਂਗੇ ਪਰਾਂਦੀ ਬੰਨ ਕੇ।
ਸਿੰਪਲ ਠੀਕ ਆ।
ਨਜ਼ਰ ਨਾ ਲੱਗੇ।
ਐਵੇਂ ਭੈਣ ਚੋਦਾ ਲਾਤੀ ਤੇਲ।
ਉਹਦਾ ਮੈਂ ਸੋਚਿਆ ਵੀ ਆ ਸਾਰਾ ਕੁਝ ਗਲ ਗੁਲ ਗਿਆ ਹੋਣਾ, ਉਹਦੀ ਗੱਲ ਆ ਚੇਂਜ ਕਰਾ ਲਾਂਗੇ, ਜੇ ਵੇਖ ਲਾਂਗੇ, ਸੈੱਟ ਹੋ ਕਰਵਾ ਲਾਂਗੇ।
ਨਹੀਂ, ਏਦਾਂ ਚੱਲ ਜਾਣਾ। ਚੈਨ ਜਗਾਲੀ ਚੈਨ ਕਰਾਉਣੀ ਪੈਣੀ ਹੈ, ਬਾਕੀ ਓਕੇ ਆ।
ਫਿਰ ਘੋਣ ਲੱਗੀ ਆ ਫੜ, ਉਹਨੂੰ ਵਿਖਾਈਏ ਮਿੰਨੀ ਸਾਹਿਬ ਨੂੰ।
ਜਾਂ ਸੀਟ ਦਾ ਵਾ।
ਕਿੱਕ ਮਾਰ। ਕੀ ਕਰਦਾ?
ਯਾਰ ਇੱਕ ਕਿੱਥੇ ਵੱਜਣੀ ਇਹਦੀ।
ਸਲਫ ਹੈਗੀ ਦੀ ਅਜੇ ਤੇ ਚਾਬੀਆਂ ਲੋਕ ਲਾ ਚੇਂਜ ਕਰਾਵਾਂਗੇ ਘਰੇ ਜਾ ਕੇ। ਠੀਕ ਹੈ।
ਹਾਂਜੀ।
ਵੀਰ ਜੀ, ਇੱਕ ਗੱਲ ਹੈਗੀ, 2020 ਦਾ ਗਵਾਚਾ ਆ, 3 ਸਾਲ ਹੋ ਗਏ ਆ, ਹਵਾ ਨਹੀਂ ਨਿਕਲੀ।
ਹਾਂ, ਕੰਡੀਸ਼ਨ ਓਕੇ ਆ, ਹੋਰ ਕੀ ਚਾਹੀਦਾ।
ਠੀਕ ਆ। TVS ਦਾ ਟਾਇਰ ਪਾਓ, ਬਹੁਤ ਵਧੀਆ ਕੰਡੀਸ਼ਨ, ਓਕੇ ਰਿਪੋਰਟ। ਇਧਰ ਵੇਲਾ ਹਵਾ ਘਟੀ ਆ, ਪੈਂਚਰ ਨਹੀਂ ਹੋਇਆ, ਜਾਂ ਹੋ ਸਕਦਾ Police ਵਾਲੇ ਚਲਾਉਂਦੇ ਵੀ ਰਹੇ ਹੋਣ।
ਬਸ ਲੈ ਬੇ ਮੈਂ ਤੇਰਾ ਲੱਭ ਗਿਆ ਈ ਮੋਟਰਸਾਈਕਲ। ਹੁਣ ਧਮਾਲਾਂ ਹੋਣੀ ਹੈ।
ਮੈਂ ਵੀ ਹੁਣ ਪੈਸ਼ਨ ਨੂੰ ਹੱਥ ਨਹੀਂ ਲਾਉਂਦਾ ਮੈਂ।
ਹਾਂ।
HLER 14793 TRFHL 14793, ਠੀਕ ਹੈ। ਫਾਰਮੈਲਿਟੀ ਨਹੀਂ ਕੋਈ? ਨਹੀਂ, ਬਸ ਜਾਓ ਤੁਸੀਂ, ਮਤਾ ਉਧਰ ਠੀਕ ਹੋ ਜਾ।
ਹਾਂ, ਮਿਲ ਗਿਆ। ਕੱਸੀ ਗਈ ਆ। ਮਕੈਨਿਕ ਸਾਹਿਬ ਆਪਾਂ ਨਾਲ ਹੀ ਲਿਆਂਦਾ ਏ।
ਮਕੈਨਿਕ ਨਾਲ ਆ ਆਪਣੇ ਕਸ ਲੋਇਆ, ਮੈਨੂੰ ਇਹ ਨੱਪ ਕੇ ਰੱਖਦਾ ਕਸ ਤੂੰ ਮਾ ਜ਼ੋਰ ਨਾ ਜ਼ੋਰ ਲਾ, ਕੀ ਕਰੇ, ਜਿੰਮ ਲਾਉਣਾ ਏ ਤੈਨੂੰ ਜਾ ਕੇ।
ਪੁੱਛ ਲਾ। ਆਵਾ ਉਹ ਬ੍ਰੇਕ ਬਰੂਕ
ਬ੍ਰੇਕ ਚੈੱਕ ਕਰਿਓ ਮਾੜੀ। ਬਾਹਰ ਤੋਂ ਹੀ ਜਾਣੀ ਯਾਰ, ਪਾਣੀ ਹੈਗਾ ਯਾਰ।
ਲਾਉਣ ਜੋਗੀ ਕਰ ਦੋ ਬਸ।
ਮਾੜਾ ਮੋਟਾ ਆੜ ਉੜ ਕੇ ਚੱਲ ਜੇ ਨਾ, ਬਾਕੀ ਆਪਾਂ ਮਹੱਲਿਓਂ ਕਰਵਾ ਲਾਂਗੇ ਆਪਾਂ। ਮੈਂ ਲਿਸ਼ਕਾਰੇ ਜੇ ਤਾਂ ਵੀ ਹੁਣੇ ਕਢਾ ਕੇ ਲਿਆਂਦਾ ਹੁੰਦਾ, ਪਤਾ ਨਾ ਲੱਗੇ ਥਾਣੇ ਕਢਾਇਆ ਕਿ ਏਜੰਸੀਆਂ। ਥੋੜਾ ਮੇਰੇ ਖਾਰਸ਼ ਹੋਈ ਜਾਂਦੀ ਬਾਹਾਂ ਤੇ। ਇਧਰ ਤਾਂ ਪਤਾ ਚਲੋ ਸਾਰੇ ਪਾਤਰ ਮੱਥਾ ਟੇਕ ਆਈਏ, ਇਹਦੇ ਸਾਲੇ ਦੇ ਭਾਗ ਖੁੱਲੇ ਹਨ।
ਰਾਤ ਨੂੰ ਚੱਲ ਜਾਣਾ ਪ੍ਰਭੂ ਨਾਲ।
ਅਸਾਂ ਜਾਣਾ ਹੈ ਪ੍ਰਭ ਆਪਾਂ ਬਾਹਰ ਸਾਹਿਬ ਹੋ ਨਹੀਂ
ਅੱਜ
ਲਾਵਾਂ ਪਾ ਭਲਾ।
ਲੈ ਤੇ ਝੂਟੇ ਨਾ ਹੈਗੇ ਨਹੀਂ ਆ।
ਲੈਦਰ ਸ਼ੂ ਨਹੀਂ ਹੈਗੇ
ਕਹਿੰਦੇ ਮੋਢੇ ਤੇ ਰੱਖ ਕੇ ਲੈ ਜਾਈਏ। ਹਾਂ ਓਏ,
ਵੀਰੇ। ਹੈਲੋ ਭਾਜੀ, ਆਂਦਾ ਮੋਢੇ ਤੇ ਰੱਖ ਕੇ ਲੈ ਜਾਈਏ, ਸਾਈਕਲ ਹੋਣਾ ਏ।
ਨਹੀਂ ਨਹੀਂ ਵੀਰੇ, ਸਾਈਕਲ ਨਹੀਂ ਆ।
ਨਹੀਂ, ਐਡੀ ਗੱਲ ਨਹੀਂ ਆ, ਜੇ ਡੇਢ ਕੁਇੰਟਲ ਦੇ ਆਪਾਂ ਡੈਡ ਲਿਫਟ ਲਾ ਸਕਦੇ ਆ, ਤੁਰ ਕੇ ਕਿੱਲਾ ਤਾਂ ਤੁਰ ਹੀ ਸਕਦੇ ਆ ਚੁੱਕੇ ਨੂੰ।
ਆਹੋ।
ਅਗਲੀ ਲਾਉਣ ਜੋਗੀ ਕਰਦੇ।
ਅਗਲੇ ਦਾ ਉਹ ਹੈ ਨਹੀਂ ਨੱਟ ਜਾ
ਲਾਟੀ ਪੈ ਜੇ।
ਆ। ਅਗਲੇ ਵੀ ਜੈਮ ਹੋ ਗਈ, ਥੋੜਾ ਕੋ ਕਰਾਵਾਂ।
ਆਹੋ, ਅਗਲੇ ਕਾਇਮ ਹੁੰਦੇ, ਅਗਲੇ ਘਰ ਵੇਚ ਲੈਂਦੇ ਆ। ਦੇਖਾ ਰੇਟ ਮਾੜਾ ਜਿਹਾ। ਆਹ ਸਿਰਾ ਲਾਤਾ ਤੂੰ ਤੇ।
ਡਿਸਕ ਲੱਗ ਗਈ, ਡਿਸਕ।
ਪੈਸੇ ਮੈਂ ਮਾੜਾ ਮਾੜਾ ਰੁਕੇ ਤੇ ਨਹੀਂ, ਉਹਨਾਂ ਨੂੰ ਕਿਸੇ ਦਾ ਨੁਕਸਾਨ ਕਰ।
ਚੱਲੀਏ ਬਰਾਬਰ।
ਲੱਤ ਕਿਹੜਾ ਲਾਊਗਾ?
ਨਾਲ
ਇਹ ਲਾ ਲਾ ਲਏਗਾ ਹੀ।
ਲਾ ਬ੍ਰੇਕ, ਲਾਦੀ ਲਾਦੀ ਲਾਦੀ।
ਲੱਗਦੀ ਲੱਗਦੀ, ਮਾੜੀ ਮੋਟੀ ਲੱਗਦੀ ਆ।
ਆ ਗਈ।
ਰਾਹ ਜਾਵੇ, ਬ੍ਰੇਕਾਂ ਰਹਿਣੀਆਂ ਲੱਗ।
ਨਵੇਂ ਮੋਟਰਸਾਈਕਲ ਦੀ ਖੁਸ਼ੀ ਵਿੱਚ ਮੁੰਡਾ ਖੋ ਲਿਆ ਆਇਆ ਅੱਜ।
ਹੈਂ?
ਨਵੇਂ ਮੋਟਰਸਾਈਕਲ ਦੀ ਖੁਸ਼ੀ ਵਿੱਚ ਮੁੰਡਾ ਖੋ ਲਿਆ ਆਇਆ ਏ।
ਜਾਂਦੀ ਸ਼ੂਕ ਦੀ।
ਪਿੱਛੇ ਟੁੰਬਾ ਟ੍ਰੈਫਿਕ। ਇਹਨੇ ਜਾ ਕੇ ਤੈਨੂੰ ਮੋਟਰ ਗੇਟ ਤੇ ਲਾਉਣਾ ਸੀ।
ਚਲੋ ਬਈ, ਮੋਟਰਸਾਈਕਲ ਹੁਣ ਯਾਰ ਹੁਣੀ ਘਰੇ ਲੈ ਕੇ ਜਾਂਦੇ ਹੋਏ ਅਸੀਂ ਜਾ ਕੇ ਤਾਂ ਕਰਾਉਂਦੇ ਕੰਮ।
ਹਾਂ ਓਏ, ਸਟਾਰਟ ਹੋ ਗਿਆ। ਤੂੰ ਮੇਰੀ
ਹੋ ਗਿਆ, ਹੋ ਗਿਆ, ਸਟਾਰਟ ਹੋ ਗਿਆ ਵਾ।
ਅੱਛਾ,
ਬ੍ਰੇਕਾਂ ਨਹੀਂ ਹੈਗੀਆਂ। ਓ ਆ ਵੇ ਯਾਰ, ਤੇਰੇ ਹਿਸਾਬ ਨਾਲ ਨੀ ਪਿਆ। ਲਾ ਟਾਈਮ ਦਾ ਵਾਕਿਆ ਜੇ ਤੇਰੀ ਗੱਲ ਹੁਣ ਜੇ ਪਾਣੀ ਪਿਆ ਹੈ ਤੇ।
ਪਟਾਕਾ ਪੈ ਸਕਦਾ।
ਨਹੀਂ ਯਾਰ,
ਸੁੱਕੀ ਪਈ।
ਗਰਮੀਆਂ ਆ ਤੇ ਪਾਣੀ ਕਿਤੇ ਵਿੱਚ ਹੋਣਾ ਵਾ। ਬੰਦੇ ਸੁੱਕਣ ਦੇ, ਟੈਂਕੀ ਕਿਉਂ ਨਾ ਸੁੱਕਣ? ਯਾਰ ਬਾਲੀ ਹਾਂ ਤੈਨੂੰ ਹੀ ਪੈਸੇ ਖਰਾਬ ਕਰਨੀ ਹੈ।
ਉਹ ਚ ਹੈਗਾ ਕਿ ਨਹੀਂ ਦੂਜੇ ਚ? ਓਏ।
ਉਹ ਚ ਵੀ ਪਾ ਲੈਨੇ। ਸਾਰੇ ਰੇੜ ਕੇ ਲਿਆਉਣੇ ਪੈਂਦੇ। ਇਹ ਚ ਵੀ ਪਾਉਣਾ ਏ। ਸਲਫ ਮਾਰਦਾ ਫੇਰ ਕਿੱਕ ਮਾਰਦਾ।
ਉਹ 50 50 ਨਾ ਪਾਇਆ।
ਪਿੱਛੇ ਕਰ।
ਯਾਰ, ਇਹ ਵੀਰ ਨੇ ਬੜੀ ਜਾਨ ਤੰਗ ਕੀਤੀ। ਨਹੀਂ ਨਿਕਲ ਗਿਆ ਇਹਦਾ।
ਨੱਪ ਬਾਹ ਹੋ ਗਿਆ ਲੋਕ ਕੇ।
ਬਾਹਰ ਕੋਈ ਬੋਤਲ ਬੋਤਲ ਹੈਗੀ ਨਾ ਜੀ? 50 ਦਾ ਦੇ ਵਿੱਚ। ਉਹ ਬੜੀ ਉਹ ਵੀਰ ਕਹਿੰਦਾ ਹੈਗੀ ਬੋਤਲ ਉੱਥੇ।
ਆਹ ਲਈ ਇਹ 'ਚ ਤਾਂ ਹੈਗਾ ਕੁਛ ਪੀਣ ਵਾਲੀ ਆ ਨਾ ਪਲਾਸਟਿਕ ਦੀ
ਨਹੀਂ ਖੋਲ ਦੇ ਫਿਰ।
ਨਾ। ਖੋਲ ਦੇ।
ਖੋਲ ਦਈਏ।
ਪੈਟਰੋਲ ਪੰਪ ਤੇ ਨਾ ਖੋਲੀ।
ਵੀ ਵੇਸਟ ਨਹੀਂ ਕਰਨਾ ਚਾਹੀਦਾ।
ਹੈਪੀ ਹੈਪੀ ਬਰਥਡੇ ਰਾਜੇ।
ਹੈ।
ਓਏ ਯਾਰ, ਭੁੱਖ ਲੱਗੀ ਓ। ਭੁੱਖ।
ਆਓ ਨਾ, ਗੰਦੀਆਂ ਗੱਲਾਂ ਨਹੀਂ ਕਰੀਦੀਆਂ।
ਨਹੀਂ ਨਹੀਂ, ਮੈਂ ਇੱਧਰ ਨਹੀਂ, ਮੈਂ ਉਧਰ ਗੱਲ ਕੀਤੀ ਆ। ਓਏ
ਗੰਦੀਆਂ ਗੱਲਾਂ ਨਹੀਂ ਕਰੀਦੀਆਂ।
ਆਹ ਤੇ ਮਿਟਦਾ ਬੜਾ ਔਖਾ ਹੁੰਦਾ ਨਾ।
ਨਹੀਂ, ਟੇਪ ਹੋਣੀ ਹੈ।
ਮਿਟ ਗਿਆ, ਮਿਟ ਗਿਆ। ਨਹੀਂ, ਟੇਪ ਨਹੀਂ ਆ, ਚੋਕ ਆ।
ਰੰਗ ਉੱਡ ਗਿਆ।
ਵੇਖ ਆ, ਲਾ ਦੇ ਯਾਰ।
ਮੁਖੜਾ ਮੁਖੜਾ ਪਵਾ ਦਾਂਗੇ ਨਵਾਂ।
ਨਵਾਂ ਪਵਾ ਦਾਂਗੇ ਮੁੱਕੜਾ।
ਨਵਾਂ ਮੁਖੜਾ ਕਰਾ ਦਾਂਗੇ ਇਹਦਾ।
ਠੀਕ ਆ, ਠੀਕ ਆ ਵੀਰ ਜੀ। ਆ ਵੇਖੋ, ਤੁਸੀਂ ਤਾਂ ਰੋਡ ਨੂੰ ਕਹਿੰਦੇ ਸੀ। ਆ ਵੀਰ ਨੂੰ ਵੀ ਹੁਣ ਚੇਤਾ ਆਇਆ, ਮੈਂ ਡਿੱਗੀ 'ਚ ਬੋਤਲ ਵੀ ਹੈਗੀ ਹੈ ਭਾਈ।
ਹਾਂ ਵੀਰ ਜੀ, ਟਾਈਮ ਤੇ ਚੇਤਾ ਹੀ ਨਹੀਂ ਆਇਆ, ਬਾਅਦ ਚੇਤਾ ਆਇਆ।
ਵੀਰੇ, ਮੋਟਰਸਾਈਕਲ ਲੱਭਾ ਲੱਭਾ ਮੇਰੀ ਮੱਤ ਮਾਰੀ, ਇਹਨੂੰ ਚੇਤਾ ਕਿੱਥੋਂ ਆ ਜੇ।
ਠੀਕ ਆ।
ਹੋ ਜੀ, ਮੱਤ ਮੁੜੀ ਵੱਜੀ ਨਾ ਸਾਡੀ ਮੋਟਰਸਾਈਕਲ ਲੱਭਣ ਲੱਗੇ।
ਹਾਂ, ਬਹੁਤ ਜ਼ਿਆਦਾ ਹੀ ਮੈਂ ਨਾ ਵੀ ਧੱਫੜੀ ਪੈ ਕੇ ਖਾਰਸ਼ ਬਹੁਤ ਜ਼ਿਆਦਾ ਹੋਈ ਤੇ
ਧੱਫੜ ਧੱਫੜ ਵੀ ਪਏ ਹੋਣੇ ਆ।
ਕੋਈ ਨੀ।
ਅਵੀ ਨਹੀਂ ਇੱਥੇ ਝਲਕਦੀ ਏ।
ਐਦਾਂ ਹੁੰਦਾ ਬਲੈਕ।
ਅੱਗੇ ਹੋ ਜਾ ਪੈਰ ਫੁੱਟੇ ਗਲ।
ਉਹ ਪੈਪ ਦੂਜੀ ਤਰ੍ਹਾਂ ਘੁਮਾ ਕੇ ਉਹਨੂੰ ਲਾ ਕੇ ਵੇਖ ਲੈਣੀ ਸੀ।
ਉਹ ਨਹੀਂ ਲੱਗਣੀ, ਉਹ ਪੈਟਰੋਲ ਵਾਲਾ ਜਿਹੜਾ ਹੁੰਦਾ ਨਾ, ਉਹ ਲੀਕ ਹੋਣ ਡਿਆ ਵਾ। ਥੱਲੇ ਲੱਗਾ ਨਾ ਸਿਸਟਮ ਦਾ।
ਹਾਂਜੀ,
ਕੱਢ ਲਾ।
ਲਿਆਓ, ਇਹ ਚ ਪਾਈਏ, ਇਹ ਚ ਪਾ ਦੇ।
ਇੱਥੇ ਪਾ, ਇੱਥੇ ਪਾ ਦੇ।
ਉੱਥੇ ਮਰਜ਼ੀ ਪਾ ਦੇ।
ਓਏ ਮੁੰਡੇ ਨੇ ਜਿੰਮ ਜਾਣਾ, ਬੂਟ ਨਾਲ ਹੀ ਲਈ ਫਿਰਦਾ ਸੀ। ਆ ਭਾਈ, ਬੂਟ ਕਾਹਲੀ ਰੱਖੇ ਵਿੱਚ?
ਇਹ ਭਾਈ ਮੈਂ ਚਲੋ ਮੋਟਰਸਾਈਕਲ ਲੈਣ ਕੇ ਜਿੰਮ ਜਾਵਾਂਗੇ, ਪਰ ਘੰਟਾ ਡੇਢ ਦੋ ਇਦਾਂ ਲੰਘ ਕੇ ਜਿੰਮ ਕਿੱਥੋਂ ਜਾ ਹੋਣਾ ਜਾ।
ਨਹੀਂ ਜਾਣਾ ਆਪਾਂ,
ਚਲੋ ਲੇਟ ਹੋ ਜਾਵਾਂਗੇ, ਜਾਵਾਂਗੇ ਜ਼ਰੂਰ, ਜਿੰਮ
ਠੀਕ ਹੈ, ਠੀਕ ਹੈ।
ਸ਼ੋਲਡਰ ਲਾਉਣੇ ਆਪਾਂ।
ਜਾਣਾ ਹੀ ਜਾਣਾ।
ਮੁੰਡੇ ਦਾ ਸ਼ੋਲਡਰ ਲਾਉਣ ਲੈ ਗੁਰੂਆ, ਮੋਟਰਸਾਈਕਲ ਮੋਢੇ ਤੇ ਰਖਾਉਣਾ ਸੀ, ਤੈਨੂੰ ਉਦੋਂ ਵੀ ਕਿਹਾ ਸੀ।
ਨਹੀਂ, ਰਹਿਣ ਤੇ ਚੱਲ ਤੂੰ ਫਿਰ, ਐਡਾ ਭਲਵਾਨ ਨਹੀਂ ਬਣਿਆ ਇਹ।
ਚਲੋ ਵੀਰ ਜੀ, ਕੀ ਕਰਦੇ ਜੋ? ਆ ਸਲਫ ਲੱਗੀ ਆ, ਸਲਫ।
ਰੱਬ ਦਾ ਬਣਾਇਆ, ਘਰ ਪਹੁੰਚ ਜਾਣਾ ਆਪਾਂ।
ਘਰ ਚਲ ਗਿਆ ਪੱਕਾ।
ਮੁੰਡੇ ਨੇ ਕਹਿੰਦੇ ਜਿਮ ਜਾਣਾ। ਦੇ ਰੇਸ ਦੇਣਾ ਨਹੀਂ ਆ।
ਠੰਡੀ ਆ ਗਾੜੀ।
ਇਹ ਬੋੜਿਆ, ਇਹਨੂੰ ਹੱਥ ਮਾਰਦਾ। ਚੱਲ।
ਦਰਿਆ ਪਾਰ ਕਰ ਦਿੰਦੇ ਆ।
ਅੱਗੇ ਵਾਲਾ ਟੋਲ ਖਾਲੀ ਕਰੋ। ਹੈਂ?
ਭੇਜਿਆ ਉਹਨੂੰ, ਪ੍ਰਭ ਨੂੰ ਭੇਜਿਆ ਮੋਟਰਸਾਈਕਲ ਖਾਲੀ ਕਰਾਉਣ।
ਹਨੇਰਾ ਹੋਇਆ।
ਆਇਆ ਹੱਥ ਵੀ ਦੇਣ ਡਿਆ ਏਡਾ ਲੰਮਾ। ਜਾ ਆਪਣੇ ਘਰ ਚੱਲ ਗਿਆ ਨਾ ਉਹ।
ਏ ਮਾਰ ਬ੍ਰੇਕ ਅਗਲੀ। ਦੰਦ ਦੰਦ।
ਵਾਹ ਤੇਰੇ, ਤੈਨੂੰ ਡੀਕਣ ਆ ਤੂੰ ਪਹਿਲਾਂ ਤੂੰ ਪਾ ਪਰਿਓਂ ਦੀ ਲਿਆ ਵਾ।
ਮੈਂ ਉੱਥੇ ਡੀਕਣ ਡਿਆ, ਮੈਂ ਤੁਸੀਂ ਉੱਥੇ ਆਓਗੇ। ਮੈਂ ਉੱਥੇ ਦੀ, ਮੈਂ ਤੁਸੀਂ ਆਓਗੇ ਤੇ ਤੁਸੀਂ ਹੁਣ ਇੱਥੇ ਆਓਗੇ।
ਆਓਗੇ ਆਏ, ਸਾਡਾ ਦਿਮਾਗ ਨਾ ਵੀ Police ਵਾਲੇ ਸਾਹਮਣੇ ਲੱਗੀ।
ਚੱਲ ਕੋਈ ਨਾ, ਆ ਗਏ। ਹੁਣ
ਹੋਰ ਭਾਈ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਆ ਕੇ?
ਆ ਗਏ ਹੁਣ ਵੀਰ ਜੀ, ਜਾਓ ਜਾਣਾ ਲੱਗਣੇ।
ਇਹਦੀ ਮੱਤ ਵੱਜ ਗਈ, ਇਹਨੂੰ ਝਾੜੀਆਂ 'ਚ ਵਾੜਿਆ ਵੀ ਜਾ ਲੱਭ ਕੇ ਲੈ ਆ, ਵਿਚਾਰੇ ਦੇ ਤਾਂ ਫੜ ਪੈ ਗਏ ਖੁਰਕ ਖੁਰਕ ਕੇ ਹੁਣ।
ਨਹਾ ਕੇ ਤੇਲ ਤੂਲ ਲਾ ਲਿਓ।
ਲਾਓ ਨਾ ਨਹੀਂ, ਇਹਨੂੰ ਜਿਮ ਲਵਾਉਣਾ ਅਜੇ।
ਹਾਂਜੀ।
ਚੱਲ ਚਲੀਏ।
ਚਲੋ।
ਹਾਲਤ ਤੁਸੀਂ ਵੇਖ ਸਕਦੇ ਜੇ, 2.5 ਸਾਲ ਹੋ ਗਏ ਇਹਨੂੰ ਲੱਗੇ ਨੂੰ। ਬਹੁਤ ਬੁਰੀ ਹਾਲਤ ਕੀਤੀ ਹੈ, ਸੀਟ ਵੀ ਪਾਟੀ, ਕਿੱਲਾ ਕਰ ਛੱਡਿਆ ਇਹਨੇ। ਪਹਿਲੀ ਗੱਲ ਤੇ ਇਹਨੇ ਖਪਾਇਆ ਬਹੁਤ, ਦੂਜੀ ਗੱਲ ਲੱਭਿਆ ਬਹੁਤ ਔਖਾ, ਤੀਜੀ ਗੱਲ ਠੀਕ ਹੈ। ਬਾਕੀ ਆਪਣਾ ਆ ਗਏ ਆ, ਕੋਈ ਨਹੀਂ, ਬਾਕੀ ਮਿਲਦੇ ਆ। ਇਹਨੂੰ ਮੋਡੀਫਾਈ ਕਰਾਵਾਂਗੇ ਹੁਣ ਪੂਰਾ, ਓਕੇ ਰਿਪੋਰਟ ਕਰਾਵਾਂਗੇ। ਮਰਸਡੀ ਵੀਲ ਜਾਂ ਵੀਲ ਕੁਛ ਲਪਵਾ ਕੇ ਤੇ ਸਭ ਕੁਛ ਕਰਾ ਕੇ ਤੇ ਫਾਈਨਲ ਇਹਨੂੰ ਰੈਡੀ ਕਰਾਵਾਂਗੇ ਪੂਰਾ।